ਆਓ ਸਾਹਮਣੇ ਤਿੰਨ ਨੇ, ਤਿੰਨਾਂ ਦੇ ਵਿੱਚੋਂ ਦੇਖਦੇ ਆ ਕਿਹੜਾ ਖਿਡਾਰੀ ਬੱਲੇ ਬੱਲੇ ਕਰਵਾਉਂਦਾ ਹੈ। ਆਓ ਲੈ ਵੀ ਉਧਰ, ਉਹ ਸਾਹਮਣੇ ਫੜਿਆ, ਆਓ ਤੇ ਉਧਰ। ਵਾਕਈ, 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 ਵਾਕਈ ਮੇਰੇ ਵੀਰੋ।
ਆਓ ਖਾਸੀ ਦੀ ਸਪੋਰਟਸ ਕਲੱਬ ਦੇ ਵੱਲੋਂ, ਕਿਉਂਕਿ ਅੰਮ੍ਰਿਤਪਾਲ ਗਰੇਵਾਲ ਦੇ ਨਾਲ ਇਹਨਾਂ ਵੀਰਾਂ ਦਾ ਕਹਿੰਦੇ ਬਹੁਤ ਵੱਡਾ ਪਿਆਰ ਆ। ਸੰਦੀਪ ਗਰੁੱਪ ਲੁਧਿਆਣਾ, ਨੀਰਜ ਬਾਈ ਹੋਣੀਂ, ਰਜਿੰਦਰ ਹੋਣੀਂ, ਗੁਰਪਾਲ।
ਪਿੰਡ ਖਾਸੀ ਕਲਾਂ ਦਾ ਫੁਟਬਾਲ ਮਹਾਕੁੰਭ ਅਤੇ ਕਬੱਡੀ ਖੇਡ ਮੇਲਾ ਆਪਣੀਆਂ ਅਮਿੱਟ ਯਾਦਾਂ ਛੱਡਦਾ ਹੋਇਆ ਸੰਪੰਨ ਹੋਇਆ। ਇਸ ਖੇਡ ਮੇਲੇ ਦੇ ਵਿੱਚ ਮੁੱਖ ਮਹਿਮਾਨ ਵਜੋਂ ਗੁਰਪ੍ਰੀਤ ਸਿੰਘ ਜੀਪੀ, ਚੇਅਰਮੈਨ ਜੋਰਾਵਰ ਸਿੰਘ ਅਤੇ ਵਿਧਾਇਕ ਦਲਜੀਤ ਸਿੰਘ ਭੋਲਾ ਗਰੇਵਾਲ ਨੇ ਸ਼ਿਰਕਤ ਕੀਤੀ। ਇਨਾਮਾਂ ਦੀ ਵੰਡ ਵਿਧਾਇਕ ਦਲਜੀਤ ਸਿੰਘ ਭੋਲਾ ਗਰੇਵਾਲ ਵੱਲੋਂ ਕੀਤੀ ਗਈ। ਇਸ ਮੌਕੇ ਸਰਪੰਚ ਕਰਮਜੀਤ ਸਿੰਘ ਗਰੇਵਾਲ ਨੇ ਮੁੱਖ ਮਹਿਮਾਨਾਂ ਨੂੰ ਜੀ ਆਇਆਂ ਕਿਹਾ। ਇਸ ਟੂਰਨਾਮੈਂਟ ਦੇ ਵਿੱਚ ਫੁੱਟਬਾਲ ਦੀਆਂ 32 ਟੀਮਾਂ ਨੇ ਹਿੱਸਾ ਲਿਆ ਅਤੇ ਪਹਿਲਾ ਇਨਾਮ 1 ਲੱਖ ਰੁਪਏ ਸਾਹਿਬਾਣਾ ਦੀ ਟੀਮ ਨੇ ਜਿੱਤਿਆ ਅਤੇ ਮਾਂਗਟ ਦੀ ਟੀਮ ਦੂਜੇ ਸਥਾਨ ਤੇ ਰਹੀ। ਖਾਸੀ ਕਲਾਂ ਤੇ ਭੁਖੜੀ ਤੀਜੇ ਅਤੇ ਚੌਥੇ ਸਥਾਨ ਤੇ ਰਹੀਆਂ। ਇਸ ਮੌਕੇ ਹੋਰਨਾਂ ਤੋਂ ਇਲਾਵਾ ਟੂਰਨਾਮੈਂਟ ਦੇ ਵਿੱਚ ਹਾਜ਼ਰੀ ਲਗਵਾਉਣ ਲਈ ਪੁੱਜੇ ਸੰਦੀਪ ਲੁਧਿਆਣਾ, ਰਜਿੰਦਰ ਹੁੰਦਲ, ਸਰਪੰਚ ਤਜਿੰਦਰ ਮਿੱਠੂ, ਬਲਾਕ ਪ੍ਰਧਾਨ ਰਾਜੀ ਸਾਹਨੇਵਾਲ, ਭਰਪੂਰ ਸਿੰਘ ਗਿੱਲ, ਗੁਰਜੀਤ ਸਿੰਘ ਗਿੱਲ, ਪ੍ਰਿਤਪਾਲ ਸਿੰਘ ਗਰੇਵਾਲ ਤੋਂ ਇਲਾਵਾ ਪਿੰਡ ਦੀ ਗ੍ਰਾਮ ਪੰਚਾਇਤ ਅਤੇ ਇਲਾਕਾ ਨਿਵਾਸੀ ਹਾਜ਼ਰ ਸਨ।
ਸਾਡੀ ਨੌਜਵਾਨ ਪੀੜ੍ਹੀ ਸਾਡੇ ਹੱਥੋਂ ਜਾਂਦੀ ਜਾ ਰਹੀ ਹੈ। ਇਹ ਜਿਹੜੀ ਖੇਡ ਦਾ ਉਦੇਸ਼ ਇਹ ਆ ਵੀ ਇਹਨੂੰ ਦੇਖ ਕੇ ਮੋਟੀਵੇਸ਼ਨ ਮਿਲਦਾ, ਨਵੀਂ ਜਨਰੇਸ਼ਨ ਨੂੰ ਮੋਟੀਵੇਟ ਮਿਲਦੇ ਆ। ਜਿਹੜੀ ਨਵੀਂ ਪੀੜ੍ਹੀ ਅਸੀਂ ਉਹਨੂੰ ਸਾਂਭਣ ਨੂੰ ਪੂਰਾ ਪਿੰਡ ਨਗਰ ਸਾਰਾ ਰਲ ਮਿਲ ਕੇ ਇਸ ਨੂੰ ਬਚਾਉਣ ਲੱਗੇ ਹੋਏ ਆ ਵੀ ਨਵੀਂ ਪੀੜ੍ਹੀ ਨੂੰ ਇੱਕ ਨਵੀਂ ਸੇਧ ਦੇ ਸਕੀਏ।
ਕਿੰਨੇ ਸਮੇਂ ਤੋਂ
ਇਹ ਹਰੇਕ ਸਾਲ ਹੀ ਟੂਰਨਾਮੈਂਟ ਹੁੰਦਾ, ਸਾਲ ਦਾ ਨਾਗਾ ਨਹੀਂ ਪਿਆ ਕੋਈ। ਹਰੇਕ ਵਾਰੀ ਉਪਰਾਲਾ ਇਹੀ ਹੁੰਦਾ। ਹੋਰ ਵੀ ਇਵੈਂਟਸ ਦੇ ਹੁੰਦੇ ਆ, ਜੋ ਸਾਡੇ ਸਮਾਜ ਸੇਵੀ ਸਰਦਾਰ ਕਰਮਜੀਤ ਸਿੰਘ ਕੋਲੇ ਖੜ੍ਹੇ ਨੇ, ਇਹ ਬਹੁਤ ਐਕਟਿਵ ਨੇ ਇਸ ਗੱਲ ਨੂੰ ਲੈ ਕੇ, ਪਿੰਡ ਦੇ ਕੰਮ ਨੂੰ, ਨਗਰ ਦੇ ਕੰਮ ਨੂੰ ਲੈ ਕੇ, ਜਾਂ ਹੋਰ ਆਲੇ ਦੁਆਲੇ ਵੀ ਕਿਤੇ ਵੀ ਕੋਈ ਗੱਲਬਾਤ ਹੋਵੇ ਉਹਦੇ।
ਮੈਂ ਖਾਸੀ ਕਲਾਂ ਦੀ ਟੀਮ ਕੰਨੀਓਂ ਬਹੁਤ ਲੰਮਾ ਸਮਾਂ ਖੇਡਿਆ, ਕਪਤਾਨੀ ਕੀਤੀ ਸਾਰੀ। ਲੁਧਿਆਣਾ ਜ਼ਿਲ੍ਹੇ ਦੀ 10 ਸਾਲ ਕਪਤਾਨੀ ਕੀਤੀ ਤੇ ਬਿਜਲੀ ਬੋਰਡ ਦੇ ਵਿੱਚ ਮੈਂ ਫੁੱਟਬਾਲ ਖੇਡਿਆ। ਸਾਡੇ ਪਿੰਡ ਦੀ ਟੀਮ ਜਿਸ ਨੇ ਲਗਾਤਾਰ ਰਾਜ ਰਾਜਪੂਤਾਂ 5 ਸਾਲ ਫਸਟ ਰਿਹਾ। ਅਸੀਂ ਉੱਥੇ ਆਪਣੇ ਕਿਲ੍ਹਾ ਨਾਰੰਗਵਾਲ, ਗੁੱਜਰਾਂ, ਸੌਰੀ, ਗੁੱਜਰਾਂ ਲਗਾਤਾਰ 3 ਸਾਲ ਤੇ CMC Christian medical college ਵਾਲੇ ਟੂਰਨਾਮੈਂਟ ਕਰਾਉਂਦੇ ਸੀ, ਉੱਥੇ ਲਗਾਤਾਰ 3 ਸਾਲ ਅਸੀਂ ਜੇਤੂ ਰਹੇ ਹਾਂ। ਇਹ ਸਾਡੀ ਟੀਮ ਬਹੁਤ ਵਧੀਆ ਟੀਮ ਸੀ ਸਾਡੀ। ਅੱਜ ਵੀ ਹੁਣੇ ਹੁਣੇ ਕੁਆਟਰ ਫਾਈਨਲ ਮੈਚ ਹੋ ਕੇ ਹਟਿਆ। ਸਾਡੀ ਟੀਮ, ਸਾਡੇ ਪਿੰਡ ਦਾ ਇੱਕ ਇਕੱਠ ਆ, ਸਰਪੰਚ ਸਾਹਿਬ ਦੀ ਦੇਣ ਆ, ਸਾਡੇ ਨਗਰ ਦਾ ਇੱਕ ਇਕੱਠ ਕਰਕੇ ਤਾਂ।
ਖਿਡਾਰੀਆਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਖਿਡਾਰੀਆਂ ਨੂੰ ਇਸ ਦੇਣਾ ਚਾਹੁੰਦੇ ਆ, ਕਿਉਂਕਿ ਅੱਜ ਦੇ ਸਮੇਂ ਦੇ ਵਿੱਚ ਸਰਕਾਰਾਂ ਨੇ ਵਧੀਆ ਕੰਮ ਨਹੀਂ ਕੀਤਾ, ਕਿਉਂਕਿ ਚੰਗੇ ਘਰਾਂ ਦੇ ਬੱਚੇ ਸਾਰੇ ਫੋਰਨ ਜਾ ਰਹੇ ਆ। ਕੋਈ ਜਿਹੜੇ ਸਾਡੇ ਫਿਰ ਵੀ ਅਸੀਂ ਸਾਡੇ ਪਿੰਡ ਕੰਨੀਓ ਜਿਹੜੇ ਖਿਡਾਰੀ ਆ, ਉਹਨਾਂ ਦਾ ਸਹਿਯੋਗ ਕਰਕੇ ਅਸੀਂ ਵਧੀਆ।